ਪਿੰਡ ਦੇ ਵਿੱਚ ਹੋਕਾ ਦੇਤਾ ਸਰਪੰਚ ਨੇ। ਸਭ ਤੋਂ ਪਹਿਲਾਂ ਇਹ ਕਹਿਤਾ ਰੁਪਿੰਦਰ ਦੇ ਪਿਤਾ ਨੂੰ ਕਿ ਪਿੰਡ ਚੋਂ ਨਿਕਲ ਜਾਓ। ਕਿਉਂ ਹੋਈ ਇਹ ਸਾਰੀ ਗੱਲ? ਕੀ ਧੀ ਦੀ ਜਿਹੜਾ ਗੁਨਾਹ, ਉਹਦਾ ਸਜ਼ਾ ਬਾਪ ਨੂੰ ਮਿਲਣੀ ਚਾਹੀਦੀ ਹੈ? ਤੁਸੀਂ ਵੀ ਆਪਣੀ ਰਾਏ ਪਹਿਲਾਂ ਹੀ ਦੇ ਦਿਓ, ਫੇਰ ਤੁਹਾਨੂੰ ਸਾਰੀ ਗੱਲ ਦੱਸਦੇ ਆਂ। ਜਿਹੜੀ ਸੁੱਖਣ ਵਾਲੇ ਦੇ ਵਿੱਚ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਹੋਈ ਸੀ, ਇੱਕ ਨੂੰਹ ਵੱਲੋਂ ਜਿਹਦੇ ਉੱਤੇ ਉਹਦਾ ਸਹੁਰਾ ਪਰਿਵਾਰ ਇੰਨਾ ਵਿਸ਼ਵਾਸ ਕਰਦਾ ਸੀ, ਉਹਨੇ ਹੀ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਸ ਤੋਂ ਬਾਅਦ ਉਸਦੇ ਮਾਂ-ਪਿਓ ਨਾਲ ਕੀ ਹੋ ਰਹੀ ਹੈ, ਉਸਦੇ ਪੇਕੇ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੈ, ਤੁਹਾਨੂੰ ਕੱਲੀ-ਕੱਲੀ ਗੱਲ ਦੱਸਦੇ ਆਂ। ਪਿੰਡ ਦੇ ਵਿੱਚੋਂ ਨਿਕਲਣ ਦਾ ਐਲਾਨ ਸਰਪੰਚ ਵੱਲੋਂ, ਉਹਨੂੰ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਕਿ ਪਿੰਡ ਛੱਡ ਕੇ ਨਿਕਲ ਜਾਓ, ਨਹੀਂ ਅਸੀਂ ਪਿੰਡ ਦੇ ਵਿੱਚ ਹੋਕਾ ਦੇਣ ਲੱਗੇ ਆਂ, ਫੇਰ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੋਵੇਗੀ। ਵਾਲੇ ਪਿੰਡ ਦੀ ਘਟਨਾ ਜਿਸ ਨੇ ਜਿੱਥੇ-ਜਿੱਥੇ ਦੁਨੀਆ 'ਚ ਲੋਕ ਬੈਠੇ ਆ, ਸਭ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਵਿਸ਼ਵਾਸ ਆਖਰ ਕੀਤਾ ਕਿਸ ਦੇ ਉੱਤੇ ਜਾਵੇ, ਕਿਉਂਕਿ ਵਿਸ਼ਵਾਸ ਦਾ ਜਿਹੜਾ ਇਹ ਇੱਕ ਆਪਾਂ ਕਹਿ ਦਈਏ ਕਿ ਉਸ ਦਾ ਹੀ ਕਤਲ ਹੋਇਆ। ਇੱਕ ਪਤੀ ਪਤਨੀ ਜਿਸ ਦੇ ਉੱਤੇ ਇੱਕ ਦੂਜੇ ਦੇ ਉੱਤੇ ਵਿਸ਼ਵਾਸ ਕਰਦੇ ਆ, ਉਹ ਆਪਣਾ ਦੁੱਖ ਸੁੱਖ ਦੇ ਸਾਂਝੀ ਹੁੰਦੇ ਆ, ਪਰ ਜੇਕਰ ਪਤਨੀ ਜਾਂ ਪਤੀ ਇੱਕ ਦੂਜੇ ਨਾਲ ਬੇਵਫਾਈ ਕਰਕੇ, ਕਿਸੇ ਤੀਜੇ ਕਰਕੇ ਇੱਕ ਦੂਜੇ ਦੀ ਜਾਨ ਲੈ ਲੈਣ ਤੇ ਫੇਰ ਰੱਬ ਹੀ ਰਾਖਾ। ਅਕਸਰ ਪਤੀ ਪਤਨੀ ਦੇ ਵਿੱਚ ਝਗੜੇ ਹੋ ਜਾਂਦੇ ਆ, ਮਨਮੁਟਾਵ ਹੋ ਜਾਂਦੇ ਆ, ਝਗੜੇ ਵੱਧ ਜਾਂਦੇ ਆ, ਅਲੱਗ ਵੀ ਹੋ ਜਾਂਦੇ ਆ। ਜੇ ਕਿਸੇ ਦੀ ਇੱਕ ਦੂਜੇ ਦੇ ਨਾਲ ਜਿਹੜੀ ਗੱਲਬਾਤ ਉਹ ਪੂਰੀ ਨਾ ਹੋਵੇ, ਜਿਹੜੀ ਬੌਂਡਿੰਗ ਨਾ ਹੋਵੇ, ਤਾਂ ਅਲੱਗ ਹੋ ਜਾਂਦੇ ਆ, ਕਾਨੂੰਨ ਨੇ ਰਾਹ ਦਿੱਤੇ ਹੋਏ ਆ। ਪਰ ਇੱਥੋਂ ਤੱਕ ਏਦੂੰ ਪਹਿਲਾਂ ਕਦੇ ਵੀ ਇਹ ਗੱਲ ਨਹੀਂ ਗਈ ਕਿ ਪਤਨੀ ਵੱਲੋਂ ਆਪਣੇ ਪਤੀ ਨੂੰ ਆਸ਼ਕ ਨਾਲ ਰਲ ਕੇ ਸਿਰਫ ਰੰਗ ਰਲੀਆਂ ਮਨਾਉਣ ਦੇ ਲਈ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੋਵੇ। ਅਕਸਰ ਖਬਰਾਂ ਆਉਂਦੀਆਂ ਰਹਿੰਦੀਆਂ ਕਿ ਪਤੀ ਵੱਲੋਂ ਦਹੇਜ ਦੇ ਕਰਕੇ ਪਤਨੀ ਨੂੰ ਮਾਰ ਮੁਕਾਇਆ, ਪਰ ਜਿੱਥੇ ਮੁੰਡੇ ਨੇ ਕੁੜੀ ਵਾਲਿਆਂ ਤੋਂ ਪਾਣੀ ਦਾ ਗਲਾਸ ਵੀ ਨਾ ਪੀਤਾ ਹੋਵੇ, ਜਿਹੜੀ ਕੁੜੀ ਦਾ ਸਹੁਰਾ ਉਹਨੇ ਆਪਣੀ ਧੀ ਤੋਂ ਵੱਧ ਇੱਜ਼ਤ ਮਾਣ ਸਤਿਕਾਰ ਦਿੱਤਾ ਹੋਵੇ, ਸ਼ਹਿਰ ਜਾਣ ਨੂੰ ਗੱਡੀ ਲੈ ਕੇ ਦਿੱਤੀ ਹੋਵੇ, ਹਰ ਉਸਦਾ ਸ਼ੌਂਕ ਪੂਰਾ ਕੀਤਾ ਹੋਵੇ ਤੇ ਘਰੋਂ ਵੀ ਕੋਈ ਪੈਲੀ ਪੱਠੇ ਵੱਲੋਂ ਵੀ ਕਿਸੇ ਚੀਜ਼ ਦੀ ਘਾਟ ਨਾ ਹੋਵੇ, ਪਰ ਫਿਰ ਵੀ ਜਿਹੜੀ ਨੂੰਹ ਆ ਉਹ ਧੀ ਤਾਂ ਕੀ ਬਣਨੀ ਆ, ਉਹ ਇੱਕ ਦੁਸ਼ਮਣ ਬਣ ਜੇ, ਉਹਨਾਂ ਦੇ ਘਰ ਦਾ ਚਿਰਾਗ ਬੁਝਾ ਦੇ ਤੇ ਫੇਰ ਰੱਬ ਹੀ ਰਾਖਾ। ਫੇਰ ਹਰ ਇੱਕ ਨੂੰ ਸੋਚਣ ਲਈ ਮਜਬੂਰ ਹੋਣਾ ਪਊ ਕਿ ਜਿਹਨੂੰ ਤੁਸੀਂ ਆਪਣੇ ਘਰ ਲਿਆ ਰਹੇ ਆ, ਕੀ ਇਹ ਤੁਹਾਡੀ ਕਿਤੇ ਕੁਲ ਦਾ ਨਾਸ ਨਾ ਕਰ ਦੇ, ਜਿਹਨੂੰ ਤੁਸੀਂ ਕੁਲ ਵਧਾਉਣ ਲਈ ਲੈ ਕੇ ਆਏ ਹੋ। ਇਸੇ ਕਰਕੇ ਪਿੰਡ ਦੇ ਵਿੱਚ ਇੱਕ ਜਿਹੜਾ ਆਪਾਂ ਆਖ ਦਈਏ ਕਿ ਮਾਹੌਲ ਹੀ ਅਜਿਹਾ ਬਣ ਗਿਆ, ਜਿਸ ਤੋਂ ਬਾਅਦ ਕੁੜੀ ਦਾ ਬਾਪ ਹੁਣ ਭਾਵੇਂ ਭੁੱਬਾਂ ਮਾਰ-ਮਾਰ ਰੋ ਰਿਹਾ। ਉਹ ਕਹਿੰਦਾ ਸਾਡਾ ਕੋਈ ਕਸੂਰ ਨਹੀਂ, ਪਰ ਪਿੰਡ ਵਾਲਿਆਂ ਨੇ ਗੁੱਸੇ ਕਰਕੇ ਉਹਨੂੰ ਪਿੰਡ ਚੋਂ ਕੱਢ ਦਿੱਤਾ। ਇਹ ਆਖ ਦਿੱਤਾ ਕਿ ਜੇਕਰ ਉਹ ਪਿੰਡ ਨਾ ਛੱਡੇਗਾ ਤੇ ਫੇਰ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਜ਼ ਦੇਣ ਲੱਗੇ ਆਂ, ਤੁਹਾਨੂੰ ਧੱਕੇ ਮਾਰ ਕੇ ਜਿਹੜਾ ਕੱਢਿਆ ਜਾਵੇਗਾ ਤੇ ਤੁਸੀਂ ਇੱਥੇ ਨਾ ਆਓ। ਤੁਹਾਡੀ ਧੀ ਨੇ ਸਾਡੇ ਪਿੰਡ ਦੇ ਵਿੱਚ, ਸਾਡੇ ਪਿੰਡ ਦੇ ਜੰਮਪਲ ਦੇ ਉੱਤੇ ਐਡਾ ਜ਼ਿਆਦਾ ਤਸ਼ੱਦਦ ਢਾਹ ਦਿੱਤਾ, ਇੰਨਾ ਜ਼ਿਆਦਾ ਉਸ ਨੂੰ ਜਿਹੜਾ ਆਖ ਦਈਏ ਆਪਾਂ ਕਿ ਦਿਲ ਦਹਿਲਾਉਣ ਵਾਲੀ ਗੱਲ ਕਰ ਦਿੱਤੀ ਆ। ਸਾਰੇ ਪਿੰਡ ਦੇ ਵਿੱਚ ਰੋਟੀ ਤੱਕ ਨਹੀਂ ਪੱਕੀ ਸੀ। ਇਹੀ ਕਾਰਨ ਸੀ ਰੁਪਿੰਦਰ ਦਾ ਪਿਤਾ, ਉਹਦਾ ਦਾਦਾ, ਉਹਦੇ ਰਿਸ਼ਤੇਦਾਰ ਸਾਰਿਆਂ ਨੂੰ ਇਸ ਚੀਜ਼ ਦਾ ਗੁੱਸੇ ਦਾ ਸਾਹਮਣਾ ਜਿਹੜਾ ਕਰਨਾ ਪਿਆ। 28 ਤਰੀਕ ਨੂੰ ਜਦੋਂ ਰੁਪਿੰਦਰ ਆਪਣੇ ਆਸ਼ਕ ਦੇ ਨਾਲ ਮਿਲ ਕੇ ਸੁੱਖਣ ਵਾਲੇ ਪਿੰਡ ਦੇ ਵਿੱਚ ਗੁਰਵਿੰਦਰ ਸਿੰਘ ਉਸਦੇ ਘਰ ਦੇ ਵਿੱਚ ਹੀ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ ਤੇ ਫਿਰ ਸੱਚੀ ਬਣਨ ਲਈ ਆਪਣੇ ਮਾਂ-ਬਾਪ ਨੂੰ ਕਾਲ ਕਰਦੀ ਹੈ। ਉਹ ਮਾਂ-ਬਾਪ ਉੱਥੇ ਪਹੁੰਚ ਜਾਂਦੇ ਆ। ਕੁੜੀ ਦਾ, ਮੁੰਡੇ ਦਾ ਜਿਹੜਾ ਪਿਤਾ ਉਹ ਕੈਨੇਡਾ ਗਿਆ ਹੁੰਦਾ। ਸੁੱਖਣ ਵਾਲੇ ਪਿੰਡ ਦੇ ਵਿੱਚ ਜਦੋਂ ਉਸਦਾ ਬਾਪ ਆਉਂਦਾ ਤੇ ਇਹ ਵੀ ਉੱਥੇ ਅਫਸੋਸ ਕਰਨ ਕੁੜੀ ਦਾ ਪਿਓ ਉੱਥੇ ਪਹੁੰਚਦਾ, ਪਰ ਸੁੱਖਣ ਵਾਲੇ ਪਿੰਡ ਦਾ ਸਰਪੰਚ ਕਹਿੰਦਾ ਸਾਡੇ ਪਿੰਡ ਚੋਂ ਨਿਕਲ ਜਾਓ, ਨਹੀਂ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਜ਼ ਦਵਾ ਦਿਆਂਗੇ ਤੇ ਤੁਹਾਨੂੰ ਧੱਕੇ ਮਾਰ-ਮਾਰ ਕੱਢਾਂਗੇ, ਕਿਉਂਕਿ ਤੁਹਾਡੀ ਧੀ ਨੇ ਸਾਡੇ ਪੁੱਤ ਦੇ ਉੱਤੇ ਐਡਾ ਅੱਤਿਆਚਾਰ ਕੀਤਾ, ਐਡੀ ਜ਼ਿਆਦਾ ਉਸ ਨੂੰ ਤਸੀਹੇ ਦਿੱਤੇ, ਸਾਡੇ ਪਿੰਡ ਦੇ ਵਿੱਚ ਹੀ ਉਹਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਤੇ ਸਾਡੇ ਤੋਂ ਗੁੱਸਾ ਜਿਹੜਾ ਉਹ ਬਰਦਾਸ਼ਤ ਨਹੀਂ ਹੋ ਰਿਹਾ। ਇਸ ਕਰਕੇ ਤੁਸੀਂ ਸਾਡੇ ਪਿੰਡ ਚੋਂ, ਸਾਡੇ ਪੁੱਤ ਦੇ ਘਰ ਚੋਂ ਨਿਕਲ ਜਾਓ। ਇਹ ਕੁੜੀ ਦੇ ਬਾਪ।